ਸਵਈਆ। ਜੁਧ ਕਰਿਓ ਮਹਿਖਾਸੁਰ ਦਾਨਵ, ਮਾਰ ਸਭੈ ਸੁਰ ਸੈਨ ਗਿਰਾਇਓ। ਮਹਿਖਾਸੁਰ ਦੈਂਤ ਨੇ ਯੁੱਧ ਕੀਤਾ ਅਤੇ ਸਾਰੀ ਦੇਵ ਸੈਨਾ ਨੂੰ ਮਾਰ ਸੁੱਟਿਆ। ਕਹਿ ਕਹਿ ਦੂ ਟੂਕ ਦਏ, ਅਰ ਖੇਤ ਮਹਾਬਰ, ਬੰਡ ਮਹਾਰਨ ਪਾਇਓ। ਡੈ ਵੱਡੇ ਵੈਰੀਆਂ ਨੂੰ ਦੋ ਦੋ ਟੋਟੇ ਕਰਕੇ ਯੁੱਧ ਭੂਮੀ ਵਿੱਚ ਡਿਗਾ ਦਿੱਤਾ ਅਤੇ ਉਸ ਮਹਾਬਲੀ ਨੇ ਘਮਾਸਾਨ ਯੁੱਧ ਕੀਤਾ। ਸਰਣਿਓ ਨਤ ਰੰਗ ਸਣਿਓ ਨਿਸਰਿਓ, ਜਸ ਈਆ ਛਬ ਕੋ ਮਨ ਮੈਂ ਇਹ ਆਇਓ। ਲਹੂ ਦੇ ਰੰਗ ਵਿੱਚ ਲੱਥ-ਪੱਥ ਹੋਇਆ ਉਹ ਯੁੱਧ ਭੂਮੀ ਤੋਂ ਬਾਹਰ ਨਿਕਲਿਆ। ਮਾਰ ਕੈ ਛਤਰਨ ਕੁੰਡ ਕੈ ਛੇਤਰ ਮੈਂ ਮਾਨੋ ਪੈਠ ਕੈ ਰਾਮ ਜੂ ਨਾਇਓ। ਉਸ ਦੀ ਇਸ ਸੁੰਦਰਤਾ ਨੂੰ ਵੇਖ ਕੇ ਕਵੀ ਦੇ ਮਨ ਵਿੱਚ ਇਹ ਆਈ, ਮਾਨੋ ਛਤਰੀ ਰਾਜਿਆਂ ਨੂੰ ਮਾਰ ਕੇ ਕੁਰੂਕਸ਼ੇਤਰ ਦੇ ਲਹੂ ਦੇ ਕੁੰਡ ਵਿੱਚੋਂ ਪਰਸ਼ੂਰਾਮ ਇਸ਼ਨਾਨ ਕਰਕੇ ਨਿਕਲਿਆ ਹੋਵੇ। ਸਵਈਆ। ਲੈ ਮਹਿਖਾਸੁਰ ਅਸਤਰ ਸੋ ਸ਼ਸਤਰ, ਸਭੈ ਕਲਵਤਰ ਜਿਉ ਚੀਰ ਕੈ ਡਾਰੇ। ਮਹਿਖਾਸੁਰ ਨੇ ਅਸਤਰ ਅਤੇ ਸ਼ਸਤਰ ਲੈ ਕੇ ਸਾਰੇ ਵੈਰੀਆਂ ਨੂੰ ਕਲਵਤਰ ਵਾਂਗ ਚੀਰ ਕੇ ਸੁੱਟ ਦਿੱਤਾ। ਲੁੱਥ ਪੈ ਲੁੱਥ ਰਹੀ ਗੁੱਥ ਜੁੱਥ ਗਿਰੇ, ਗਿਰ ਸੇ ਰੱਦ ਸੇਂਧਵ ਭਾਰੇ। ਲੋਥਾਂ ਉੱਤੇ ਲੋਥਾਂ ਗੁੱਛਾ ਮੁੱਛਾਂ ਹੋਈਆਂ ਪਈਆਂ ਸਨ ਅਤੇ ਪਰਬਤਾਂ ਜਿੰਨੇ ਵੱਡੇ ਰਥ ਅਤੇ ਘੋੜੇ ਡਿੱਗੇ ਪਏ ਹਨ। ਗੂਦ ਸਨੇ ਸਿਤ ਲੋਹੂ ਮੈਂ ਲਾਲ ਕਰਾਲ ਪਰੇ ਰਨ ਮੈਂ ਗੱਜ ਕਾਰੇ। ਚਿੱਟੀ ਮਿੱਝ ਅਤੇ ਲਾਲ ਲਹੂ ਨਾਲ ਲਿਬੜੇ ਕਾਲੇ ਭਿਆਨਕ ਹਾਥੀ ਯੁੱਧ ਭੂਮੀ ਵਿੱਚ ਡਿੱਗੇ ਪਏ ਹਨ। ਜਿਉ ਦਰਜੀ ਜਮ ਮ੍ਰਿਤ ਕੇ ਸੀਤ ਮੈਂ ਬਾਗੇ ਅਨੇਕ ਕਤਾ ਕਰ ਡਾਰੇ। ਉਹ ਯਮ ਦੇ ਮਾਰੇ ਹੋਏ ਇੰਜ ਲੱਗਦੇ ਹਨ ਜਿਵੇਂ ਸਰਦੀ ਦੀ ਰੁੱਤ ਵਿੱਚ ਦਰਜੀ ਅਨੇਕ ਕੱਪੜੇ ਕੱਟ ਕੇ ਸੁੱਟਦਾ ਹੈ। ਸਵਈਆ। ਲੈ ਸੁਰ ਸੰਗ ਸਭੈ ਸੁਰਪਾਲ, ਸੋ ਕੋਪ ਕੇ ਸਤਰ ਕੀ ਸੈਨ ਭੈ ਧਾਏ। ਇੰਦਰ ਸਾਰਿਆਂ ਦੇਵਤਿਆਂ ਨੂੰ ਆਪਣੇ ਨਾਲ ਲੈ ਕੇ ਕ੍ਰੋਧਵਾਨ ਹੋਇਆ, ਵੈਰੀ ਦੀ ਸੈਨਾ ਉੱਤੇ ਜਾ ਪਿਆ। ਦੈ ਮੁਖ ਡਾਰ ਲਿਏ ਕਰਵਾਰ, ਹਕਾਰ ਪਚਾਰ ਪ੍ਰਹਾਰ ਲਗਾਏ। ਮੂੰਹ ਅੱਗੇ ਢਾਲ ਦੇ ਕੇ ਅਤੇ ਹੱਥ ਵਿੱਚ ਤਲਵਾਰ ਲੈ ਕੇ ਲਲਕਾਰ ਅਤੇ ਵੰਗਾਰ ਕੇ ਅਜਿਹੇ ਵਾਰ ਕੀਤੇ। ਸਰਾਉਨ ਮੈਂ ਦੇਤ ਸੁਰੰਗ ਭਏ, ਕਵ ਨੇ ਮਨ ਭਾਉ ਇਹਾ ਛਬ ਪਾਏ। ਕਿ ਲਹੂ ਨਾਲ ਦੈਂਤ ਲਾਲ ਹੋ ਗਏ। ਉਹਨਾਂ ਦੀ ਸੁੰਦਰਤਾ ਨੂੰ ਵੇਖ ਕੇ ਕਵੀ ਦੇ ਮਨ ਵਿੱਚ ਇਹ ਭਾਵ ਆਇਆ।
ਰਾਮ ਮਨੋ ਰਨ ਜੀਤ ਕੈ ਭਾਲਕ ਦੈ ਸਿਰ ਪਾਓ ਸਭੈ ਪਹਿਰਾਏ। ਮਾਨੋ ਰਾਮਚੰਦਰ ਨੇ ਜੰਗ ਜਿੱਤ ਕੇ ਸਾਰਿਆਂ ਰਿੱਛਾਂ ਨੂੰ ਸਿਰੋਪਾਏ ਪਵਾਏ ਹੋਣ। ਘਾਇਲ ਘੂਮਤ ਹੈ ਰਨ ਮੈਂ ਇਕ ਲੋਟਤ ਹੈ ਧਰਣੀ ਬਿਲਲਾਤੇ। ਕਈ ਯੋਧੇ ਰਣ ਭੂਮੀ ਵਿੱਚ ਘਾਇਲ ਘੁੰਮਦੇ ਹਨ ਅਤੇ ਕਈ ਧਰਤੀ ਉੱਤੇ ਪਏ ਕਰਾਹ ਰਹੇ ਹਨ। ਦੌਰਤ ਬੀਚ ਕਬੰਧ ਫਿਰੈ ਜਿਹ ਦੇਖ ਕਾਇਰ ਹੈ ਡਰਪਾਤੇ। ਰਣ ਭੂਮੀ ਵਿੱਚ ਧੜ ਕਬੰਧ ਦੌੜਦੇ ਫਿਰਦੇ ਹਨ, ਜਿਨ੍ਹਾਂ ਨੂੰ ਵੇਖ ਕੇ ਡਰਪੋਕ ਡਰ ਰਹੇ ਹਨ। ਇਉ ਮਹਿਕਾਸੁਰ ਜੁਧ ਕੀਓ ਤਬ ਜੰਪੁਕ ਗਿਰਜ ਭਏ ਰੰਗ ਰਾਤੇ। ਜਦੋਂ ਮਹਿਖਾਸੁਰ ਨੇ ਇਸ ਪ੍ਰਕਾਰ ਦਾ ਯੁੱਧ ਕੀਤਾ ਤਦੋਂ ਗਿੱਦੜ, ਚੁੰਬਕ ਅਤੇ ਗਿਰਜਾ ਆਦਿਕ ਖਾਦ ਪਦਾਰਥ ਮਿਲਣ ਕਾਰਨ ਖੁਸ਼ ਹੋ ਗਈਆਂ। ਸਰੋਨ ਪਰਵਾਹ ਮੈਂ ਪਾਏ ਪਸਾਰ ਕੇ ਸੋਏ ਹੈ ਸੂਰ ਮਨੋ ਮਦ ਮਾਤੇ। ਸੂਰਮੇ ਲਹੂ ਦੇ ਹੜ੍ਹ ਵਿੱਚ ਪਏ ਇੰਜ ਪ੍ਰਤੀਤ ਹੁੰਦੇ ਹਨ ਮਾਨੋ ਸ਼ਰਾਬ ਪੀ ਕੇ ਮਤਵਾਲੇ ਪੈਰ ਪਸਾਰ ਕੇ ਸੁੱਤੇ ਪਏ ਹੋਣ। ਸਵਈਆ ਜੁਧ ਕੀਓ ਮਹਿਕਾਸੁਰ ਦਾਨਵ ਦੇਖਤ ਭਾਨ ਚਲੈ ਨਹੀਂ ਪੰਥਾ। ਮਹਿਕਾਸੁਰ ਦੈਂਤ ਦੇ ਕੀਤੇ ਯੁੱਧ ਨੂੰ ਵੇਖ ਕੇ ਸੂਰਜ ਵੀ ਆਪਣਾ ਰਸਤਾ ਭੁੱਲ ਗਿਆ। ਸ਼ਰੋਣ ਸਮੂਹ ਚਲਿਓ ਲਖ ਕੈ ਚਤੁਰਾਨਨ ਭੂਲ ਗਏ ਸਭ ਗ੍ਰੰਥਾ। ਲਹੂ ਦੇ ਪ੍ਰਵਾਹ ਨੂੰ ਚੱਲਦਾ ਵੇਖ ਕੇ ਬ੍ਰਹਮਾ ਸਾਰੇ ਵੇਦ ਗ੍ਰੰਥ ਭੁੱਲ ਗਿਆ। ਮਾਸ ਨਿਹਾਰ ਕੈ ਗ੍ਰਿਜ ਰੜੈ ਚਟਸਾਰ ਪੜੈ ਜਿਮ ਬਾਰਕ ਸੰਥਾ। ਮਾਸ ਨੂੰ ਵੇਖ ਕੇ ਗਿਰਜਾ ਇਸ ਤਰ੍ਹਾਂ ਬੋਲਦੀਆਂ ਹਨ ਜਿਵੇਂ ਬਾਲਕ ਪਾਠਸ਼ਾਲਾ ਵਿੱਚ ਪੜ੍ਹ ਰਹੇ ਹਨ। ਸਾਰਸੁਤੀ ਤਟ ਲੈ ਭੱਟ ਲੋਥ ਸਿੰਗਰਾਲ ਕੇ ਸਿੱਧ ਬਨਾਵਤ ਕੰਥਾ। ਗਿੱਦੜ ਸੂਰਮਿਆਂ ਦੀਆਂ ਲੋਥਾਂ ਇੰਜ ਲੈ ਜਾ ਰਹੇ ਹਨ ਜਿਵੇਂ ਸਰਸਵਤੀ ਦੇ ਕੰਢੇ ਸਿੱਧ ਕੰਥਾ ਬਣਾਉਣ ਲਈ ਬਿਰਛਾਂ ਦੀਆਂ ਛਿੱਲਾਂ ਲੈ ਜਾ ਰਹੇ ਹਨ। ਦੋਹਰਾ। ਅਗਣਤ ਮਾਰੇ ਗਨੈ ਕੋ ਭਜੇ ਸੋ ਸੁਰ ਕਰ ਤਰਾਸ। ਅਣਗਿਣਤ ਦੇਵਤੇ ਮਾਰੇ ਗਏ, ਉਹਨਾਂ ਨੂੰ ਕੌਣ ਗਿਣੇ ਜਿਹੜੇ ਦੇਵਤੇ ਡਰ ਕੇ ਭੱਜੇ ਸਨ। ਧਾਰ ਧਿਆਨ ਮਨ ਸਿਵਾ ਕੋ ਤੱਕੀ ਪੁਰੀ ਕੈਲਾਸ। ਉਹਨਾਂ ਨੇ ਮਨ ਵਿੱਚ ਦੁਰਗਾ ਸਿਵਾ ਨੂੰ ਧਿਆਨ ਧਰ ਕੇ ਕੈਲਾਸ਼ਪੁਰੀ ਜਾ ਤੱਕੀ। ਦੇਵਨ ਕੇ ਤਨ ਧਾਮ ਸਭ ਦੈਤਨ ਲਿਓ ਛਿਨਾਏ।
ਦੇਵਤਿਆਂ ਦੇ ਸਾਰੇ ਧਨ ਅਤੇ ਧਾਮ ਨੂੰ ਦੈਂਤਾਂ ਨੇ ਖੋਹ ਲਿਆ। ਦੇ ਕਾਢ ਸੁਰ ਧਾਮ ਤੇ ਬਸੇ ਸਿਵਪੁਰੀ ਜਾਏ। ਉਹਨਾਂ ਨੂੰ ਸਵਰਗ ਵਿੱਚੋਂ ਕੱਢ ਦਿੱਤਾ ਅਤੇ ਉਹ ਕੈਲਾਸ਼ ਸ਼ਿਵਪੁਰੀ ਵਿੱਚ ਰਹਿਣ ਲੱਗੇ। ਕੀਤਕ ਦਿਵਸ ਬੀਤੇ ਤਹਾਂ ਨਾਵਨ ਨਿਕਸੀ ਦੇਵ। ਦੈਂਤਾਂ ਦੁਆਰਾ ਭਜਾਏ ਹੋਏ ਦੇਵਤਿਆਂ ਨੂੰ ਸ਼ਿਵਪੁਰੀ ਵਿੱਚ ਟਿਕਿਆਂ ਜਦੋਂ ਕੁਝ ਕੁ ਦਿਨ ਬੀਤ ਗਏ, ਤਦੋਂ ਇੱਕ ਦਿਨ ਇਸ਼ਨਾਨ ਕਰਨ ਲਈ ਦੇਵੀ ਨਦੀ ਉੱਪਰ ਆ ਨਿਕਲੀ। ਬਿਧ ਪੂਰਬ ਸਭ ਦੇਵਤਨ ਕਰੀ ਦੇਵ ਕੀ ਸੇਵ। ਸਭ ਦੇਵਤਿਆਂ ਨੇ ਮਿਲ ਕੇ ਵਿਧੀ ਪੂਰਵਕ ਦੇਵੀ ਦੀ ਸੇਵਾ ਕੀਤੀ। ਰੇਖਤਾ ਕਰੀ ਹੈ ਹਕੀਕਤ ਮਾਲੂਮ, ਖੁਦ ਦੇਵੀ ਸੇਤੀ ਲਿਆ ਮਹਿਕਾਸੁਰ ਹਮਾਰਾ ਛੀਨ ਧਾਮ ਹੈ। ਦੇਵਤਿਆਂ ਨੇ ਖੁਦ ਦੇਵੀ ਨੂੰ ਸਾਰੀ ਅਸਲੀਅਤ ਦੱਸੀ ਕਿ ਮਹਿਕਾਸੁਰ ਨੇ ਸਾਡਾ ਘਰ ਖੋਹ ਲਿਆ ਹੈ। ਕੀਜੈ ਸੋਈ ਬਾਤ ਮਾਤ ਤੁਮ ਕੋ ਸੁਹਾਤ, ਸਭ ਸੇਵਕ ਕਦੀਮ ਤੱਕ ਆਏ ਤੇਰੀ ਸਾਮ ਹੈ। ਹੇ ਮਾਤਾ, ਉਹੀ ਗੱਲ ਕਰੋ ਜੋ ਤੁਹਾਨੂੰ ਚੰਗੀ ਲੱਗਦੀ ਹੈ। ਅਸੀਂ ਸਾਰੇ ਤੁਹਾਡੇ ਮੁੱਢ ਕਦੀਮ ਦੇ ਸੇਵਕ ਤੁਹਾਡੀ ਸ਼ਰਨ ਤੱਕ ਕੇ ਆਏ ਹਾਂ। ਦੀਜੈ ਬਾਜ ਦੇਸ ਹਮੈ ਮਿਟੀਐ ਕਲੇਸ, ਲੇਸ ਕੀਜੀਐ ਅਭੇਸ, ਉਨੈ ਬਡੋ ਯਹ ਕਾਮ ਹੈ। ਸਾਨੂੰ ਸਾਡਾ ਦੇਸ਼ ਅਤੇ ਘਰ-ਬਾਰ ਵਾਪਸ ਕਰਾ ਦਿਓ ਅਤੇ ਕਲੇਸ਼ ਮਿਟਾ ਦਿਓ ਅਤੇ ਉਹਨਾਂ ਦੈਂਤਾਂ ਨੂੰ ਬੇਹਾਲ ਅਭੇਸ ਕਰ ਦਿਓ। ਇਹੀ ਸਾਡਾ ਬਹੁਤ ਵੱਡਾ ਕੰਮ ਹੈ। ਕੂਕਰ ਕੋ ਮਾਰਤ ਨਾ ਕੋਊ ਨਾਮ ਲੈ ਕੇ ਤਾਹੇ ਮਾਰਤ ਹੈ, ਤਾ ਕੋ ਲੈ ਕੈ ਖਾਵੰਦ ਕੋ ਨਾਮ ਹੈ। ਕੁੱਤੇ ਨੂੰ ਮਰਦਿਆਂ ਕੋਈ ਉਸਦਾ ਨਾਂ ਨਹੀਂ ਲੈਂਦਾ, ਸਗੋਂ ਉਸ ਨੂੰ ਮਾਰਦਿਆਂ ਉਸਦੇ ਮਾਲਕ ਦਾ ਨਾਂ ਲਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।